ਹਾਂਜੀ ਦੋਸਤੋ, ਸਾਰੇ ਵੀਰ ਭਰਾਵਾਂ ਦਾ ਸਵਾਗਤ ਹੈ। ਅੱਜ ਆਪਾਂ ਜਿਹੜਾ ਘਰ ਵੇਖਣ ਜਾ ਰਹੇ ਹਾਂ, ਇਹ ਘਰ ਹੈਗਾ ਜੀ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਸੋ ਬਹੁਤ ਹੀ ਸੋਹਣਾ ਘਰ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਜਿਸ ਵੀਰ ਦਾ ਅੱਜ ਆਪਾਂ ਘਰ ਵੇਖਣ ਜਾ ਰਹੇ ਹਾਂ, ਇਹ ਘਰ ਲਗਭਗ ਇੱਕ ਕਨਾਲ ਦੇ ਵਿੱਚ ਬਣਿਆ ਹੋਇਆ। ਘਰ ਬਹੁਤ ਹੀ ਸੁੰਦਰ ਤੇ ਬਹੁਤ ਹੀ ਰੀਝਾਂ ਦੇ ਨਾਲ ਇਹ ਘਰ ਬਣਾਇਆ ਗਿਆ, ਪਰ ਕਿਸੇ ਮਜਬੂਰੀ ਕਾਰਨ ਇਸ ਵੀਰ ਨੂੰ ਜਿਹੜਾ ਇਹ ਘਰ ਆ ਵੇਚਣਾ ਪੈ ਰਿਹਾ। ਸੋ ਬਹੁਤ ਸੋਹਣੇ ਜਿਹੜੇ ਆ ਫਲ ਫਰੂਟ ਦੇ ਜਿਹੜੇ ਆ ਬੂਟੇ ਲੱਗੇ ਆ, ਜਿਵੇਂ ਸੇਬ, ਨਾਰੰਗੀ, ਚੀਕੂ, ਅੰਗੂਰ ਦੀ ਵੇਲ ਆਦਿ। ਸੋ ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਜਿਹੜਾ ਘਰ ਆ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਘਰ ਇੰਨਾ ਕੁ ਖੁੱਲ੍ਹਾ ਹੈਗਾ ਕਿ ਚਾਹੇ ਬੱਚਿਆਂ ਦਾ ਖੇਡਣ ਵਾਸਤੇ ਗਰਾਊਂਡ ਵੀ ਬਣਾ ਸਕਦੇ ਆ। ਸੋ ਤੁਸੀਂ ਖੁਦ ਵੀ ਦੇਖ ਰਹੇ ਹੋ ਇਸ ਵੇਲੇ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਘਰ। ਸੋ ਨੇੜੇ ਭਾਈ ਰੂਪਾ ਪਿੰਡ ਹੈਗਾ ਔਰ ਬਠਿੰਡਾ ਤੋਂ ਜੰਮੂ ਹਾਈਵੇ ਵੀ ਤਿੰਨ ਕਿਲੋਮੀਟਰ ਦੂਰੀ ਤੇ ਆ। ਸੋ ਵੇਚਣ ਦਾ ਕਾਰਨ ਇਹ ਹੈ ਕਿ ਬੱਚੇ ਬਾਹਰ ਹੈਗੇ ਆ, ਇਸ ਕਰਕੇ ਕੁਝ ਮਜਬੂਰੀ ਹੈਗੀ ਹੈ ਘਰ ਵੇਚਣ ਦੀ। ਸੋ ਰੇਟ ਵੀ ਬਿਲਕੁਲ ਜਾਇਜ਼ ਹੀ ਰੱਖਿਆ। ਸੋ ਇਸ ਘਰ ਦਾ ਜਿਹੜਾ ਸਾਰਾ ਫਰਨੀਚਰ ਇਹ ਵੀਰ ਨੇ ਵਿੱਚੇ ਹੀ ਦੇਣਾ। ਸੋ ਸਾਰੇ ਘਰ ਦੇ ਵਿੱਚ ਜਿਹੜੇ ਆ ਸਿਕਿਉਰਿਟੀ ਕੈਮਰੇ ਲੱਗੇ ਹੋਏ ਆ। ਸੋ ਵਾਈਫਾਈ ਦਾ ਕਨੈਕਸ਼ਨ ਵੀ ਵਿੱਚੇ ਆ, ਕੈਮਰੇ ਵੀ ਵਿੱਚੇ ਆ, ਫਰਨੀਚਰ ਵੀ ਵਿੱਚੇ ਆ। ਸੋ ਬਹੁਤ ਹੀ ਖੂਬਸੂਰਤ ਜਿਹੜਾ ਘਰ ਹੈਗਾ, ਲਗਭਗ ਇੱਕ ਕਨਾਲ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ। ਬਾਈ ਕਿਸੇ ਮਜਬੂਰੀ ਕਾਰਨ ਜਿਹੜਾ ਇਹ ਘਰ ਵੇਚ ਰਿਹਾ। ਸੋ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਘਰ ਹੈਗਾ, ਨੇੜੇ ਭਾਈ ਰੂਪਾ ਪਿੰਡ ਹੈਗਾ ਔਰ ਬਠਿੰਡਾ ਤੋਂ ਜੰਮੂ ਹਾਈਵੇ ਜਿਹੜਾ ਜਾਂਦਾ ਉਹ ਵੀ ਤਿੰਨ ਕਿਲੋਮੀਟਰ ਦੂਰੀ ਤੇ ਆ। ਸੋ ਬੱਚੇ ਬਾਹਰ ਆ, ਸੋ ਕਿਸੇ ਮਜਬੂਰੀ ਕਾਰਨ ਜਿਹੜਾ ਇਹ ਘਰ ਜਿਹੜਾ ਵੇਚਣਾ ਪੈ ਰਿਹਾ ਔਰ ਘਰ ਬਹੁਤ ਹੀ ਰੀਝਾਂ ਦੇ ਨਾਲ ਬਹੁਤ ਹੀ ਖੂਬਸੂਰਤ ਜਿਹੜਾ ਇਹ ਘਰ ਬਣਿਆ ਹੋਇਆ ਲਗਭਗ ਇੱਕ ਕਨਾਲ ਦੇ ਵਿੱਚ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਵੀਡੀਓ ਬਣਾ ਕੇ ਬੜੇ ਸਲੋ ਮੋਸ਼ਨ ਦੇ ਵਿੱਚ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਤੇ ਘਰ ਦੀ ਪੂਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਜਿਹੜਾ ਆਪਾਂ ਘਰ ਦੇਖ ਰਹੇ ਹਾਂ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਘਰ ਆਪਾਂ ਦੇਖ ਰਹੇ ਹਾਂ। ਲਗਭਗ ਇੱਕ ਕਨਾਲ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੋਇਆ ਔਰ ਘਰ ਬਹੁਤ ਹੀ ਖੂਬਸੂਰਤ ਆ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਘਰ ਨੂੰ ਪੂਰਾ ਜ਼ਰੂਰ ਦੇਖਿਓ।
ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ, ਫਲਾਂ ਦੇ ਦਰਖਤ ਵੀ ਲੱਗੇ ਹੋਏ ਆ, ਬੂਟੇ ਵੀ, ਵੇਲ ਜਿਹੜੀ ਆ ਲੱਗੀ ਹੋਈ ਆ ਫਲਾਂ ਦੀ। ਸੋ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵੀ ਵਧੀਆ ਬਣ ਸਕਦਾ। ਸੋ ਗੈਰਜ ਰੂਮ, ਵਿਹੜਾ, ਆਲ ਓਵਰ ਜਿਹੜਾ ਸਾਰਾ ਘਰ ਆ ਜਿਹੜਾ ਬਹੁਤ ਹੀ ਖੂਬਸੂਰਤ ਆ। ਤੁਸੀਂ ਇਸ ਵੇਲੇ ਵਾਸ਼ ਬੇਸਿਨ ਦੇ ਵਿੱਚ ਹੈਗੇ ਆ, ਉਹ ਦੇਖ ਸਕਦੇ ਹੋ। ਔਰ ਘਰ ਦੇ ਜਿਹੜੀ ਆ ਇੱਕ ਇੱਕ ਚੀਜ਼ ਜਿਹੜੀ ਆ ਬਾਈ ਨੇ ਰੀਜਨਲ ਬਣਾਈ ਆ। ਪੂਰਾ ਜਿਹੜਾ ਵਿਹੜਾ ਹੈਗਾ ਉਹ ਵੀ ਇੰਟਰਲੋਕ ਟਾਇਲਸ ਦੇ ਨਾਲ ਕਵਰ ਹੈ, ਅੰਦਰ ਪੱਥਰ ਲੱਗਿਆ ਹੋਇਆ। ਰੰਗ ਰੋਗਨ ਦੀ ਗੱਲ ਕਰੀਏ, ਚਾਹੇ ਇਸ ਵੇਲੇ ਆਪਾਂ ਪੌੜੀਆਂ ਦੇ ਵਿੱਚ ਹੈਗੇ ਆ, ਤਾਂ ਤੁਸੀਂ ਘਰ ਨੂੰ ਦੇਖ ਸਕਦੇ ਹੋ। ਰੇਟ ਵੀ ਬਿਲਕੁਲ ਜਾਇਜ਼ ਆ, ਪੈਂਤੀ ਲੱਖ ਰੁਪਏ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਲਗਭਗ ਇੱਕ ਕਨਾਲ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੋਇਆ। ਕਿਸੇ ਵੀ ਵੀਰ ਭਰਾ ਨੇ ਇਹ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ ਅਸੀਂ ਹਰ ਵਕਤ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਸੋ ਵੀਡੀਓ ਨੂੰ ਜ਼ਰੂਰ ਪਹਿਲਾਂ ਪੂਰੀ ਦੇਖ ਲਿਆ ਕਰੋ, ਉਸ ਤੋਂ ਬਾਅਦ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਜ਼ਰੂਰ ਫੋਨ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ, ਧੰਨਵਾਦ।